ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤਿੰਨ ਚਾਰ ਮੌਂਕੀ, ਪੰਜਾਬੀ ਚ ਬੋਲਦੇ ਨਾ ਬਾਂਦਰ, ਏਅਰਪੋਰਟ ਤੇ ਖੜੇ ਆ ਦਿੱਲੀ। ਇਹ ਕੌਣ ਨੇ? ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ, baldevsinghsirsa, ਇੱਕ ਹੋਰ ਇਹਨਾਂ ਦੇ ਨਾਲ ਕੋਈ ਸਕੱਤਰ, ਪਤਾ ਨਹੀਂ ਕੀ ਹੈ ਜਾਂ ਕੁਛ। ਤਿੰਨਾਂ ਦੇ ਕਿਰਪਾਨਾਂ ਪਾਈਆਂ ਹੋਈਆਂ। ਜਦੋਂ ਸਿਕਿਉਰਿਟੀ ਦੇ ਕੋਲ ਚੈੱਕਅਪ ਹੁੰਦਾ, ਉਹ ਜਿਹੜੀ ਸ੍ਰੀ ਸਾਹਿਬ ਪਾਈ ਹੁੰਦੀ ਹੈ ਉੱਪਰ ਦੀ, ਉਹ ਕਹਿੰਦੇ ਵੀ ਇਹ ਤੁਸੀਂ ਲੈਗਜ਼ ਵਿੱਚ ਪਾ ਲਓ, ਤੁਸੀਂ ਪਲੇਨ ਵਿੱਚ ਜਾ ਕੇ ਲਿਜਾ ਨਹੀਂ ਸਕਦੇ। ਯਾਨੀ ਕਿ ਉੱਥੇ ਸਿਕਿਉਰਿਟੀ ਦੀ ਇੱਕ ਪ੍ਰੋਟੋਕਾਲ ਹੁੰਦੀ ਹੈ, ਤੁਸੀਂ ਉਹ ਤੋੜ ਨਹੀਂ ਸਕਦੇ। ਵੀ ਪਲੇਨ ਦੇ ਵਿੱਚ ਜਿਹੜੀ ਆ ਸ੍ਰੀ ਸਾਹਿਬ ਪਾਈ ਹੈ ਨਾ, ਇਹ ਤੁਸੀਂ ਪਾ ਕੇ ਨਹੀਂ ਜਾ ਸਕਦੇ, ਇਹਨੂੰ ਲੈਗਜ਼ ਵਿੱਚ ਪਾ ਲਓ। ਜਦੋਂ ਇਹ ਨਾ ਮੰਨੇ, ਇਹ ਵਾਪਸ ਹੋ ਗਏ ਉੱਥੋਂ। ਫਿਰ ਆ ਕੇ ਇੱਕ ਵੀਡੀਓ ਪਾਉਂਦੇ ਨੇ ਲਾਈਵ ਹੋ ਕੇ, ਕਹਿੰਦੇ ਆਹ ਦੇਖੋ ਗੁਲਾਮ ਕਿੱਦਾਂ ਹੁੰਦੇ ਆ, ਗੁਲਾਮੀ ਦੀ ਨਿਸ਼ਾਨੀ ਕੀ ਹੈ। ਮਤਲਬ ਸਾਨੂੰ ਪਲੇਨ ਦੇ ਵਿੱਚ ਚੜ੍ਹਨ ਨਹੀਂ ਦਿੱਤਾ। ਕਿਉਂ ਨਹੀਂ ਚੜ੍ਹਨ ਦਿੱਤਾ? ਸਾਡੇ ਸ੍ਰੀ ਸਾਹਿਬ ਪਾਏ ਹੋਏ ਸੀ, ਉਹ ਕਹਿੰਦੇ ਵੀ ਇਹ ਪਾ ਨਹੀਂ ਸਕਦੇ। ਤੇ ਇਹਨਾਂ ਨੇ ਇਹ ਸੁਰਲੀ ਕਿਉਂ ਛੱਡੀ ਹੈ? ਇਹ ਅੱਗ ਲਾਉਣ ਵਾਲੇ ਜੰਤਰ ਨੇ। ਇੱਕ ਮੈਂ ਬੇਨਤੀ ਕਰ ਦਿੰਦਾ, ਜਿਹੜਾ ਮੌਂਕੀ ਹੈ ਨਾ ਬਾਂਦਰ, ਉਹਨੂੰ ਸੀਖ ਲਾ ਕੇ ਜਾਣੀ ਕਿ ਡੱਬੀ ਚੋਂ ਤੀਲੀ ਕੱਢ ਕੇ ਬਾਲਣੀ ਨਹੀਂ ਆਉਂਦੀ, ਉਹਨੂੰ ਅੱਗ ਨਹੀਂ ਲਾਉਣੀ ਆਉਂਦੀ। ਜੇ ਕਿਤੇ ਉਹਨੂੰ ਅੱਗ ਲਾਉਣੀ ਆ ਜਾਏ ਨਾ, ਤੇ ਉਹ ਸਾਰੇ ਜੰਗਲ ਨੂੰ ਸਾੜ ਕੇ ਰਾਖ ਕਰ ਦੇ। ਜਿਹੜਾ ਜੰਗਲ ਦਾ ਰਾਜਾ ਸ਼ੇਰ ਕਹਿੰਦੇ ਆ ਨਾ, ਉਹਨੂੰ ਵੀ ਲੁਕਣ ਨੂੰ ਥਾਂ ਨਹੀਂ ਮਿਲਣਾ ਉੱਥੇ, ਜੇ ਬਾਂਦਰ ਨੂੰ ਕਿਤੇ ਅੱਗ ਲਾਉਣੀ ਆਉਂਦੀ ਹੋਵੇ। ਤੇ ਹੁਣ ਇਹਨਾਂ ਨੇ ਨਾ ਇਹ ਬਾਂਦਰ ਬਣ ਕੇ, ਮੌਂਕੀ ਬਣ ਕੇ ਅੱਗ ਲਾਉਣ ਦੀ ਕੋਸ਼ਿਸ਼ ਕੀਤੀ ਹੈ। ਹਾਲਾਂਕਿ ਅੱਗ ਜਿਵੇਂ ਬਾਂਦਰ ਨੂੰ ਲਾਉਣੀ ਨਹੀਂ ਆਉਂਦੀ, ਲਾ ਨਹੀਂ ਸਕਦਾ, ਹੈਗਾ ਤਾਂ ਇਹਨਾਂ ਦਾ ਵੀ ਉਹੀ ਮਨਸੂਬਾ। ਪਰ ਇਹਨਾਂ ਨੇ ਇਹ ਤੀਲੀ ਕਿਉਂ ਬਾਲੀ ਕਿ ਅਸੀਂ ਕਿਸਾਨ ਆਗੂ ਹਾਂ ਤੇ ਸਾਡੀ ਸਿੱਖ ਕੌਮ ਦੇ ਵਿੱਚ ਚਰਚਾ ਹੋਵੇ ਤੇ ਕੌਮ ਦੇ ਜਿਹੜੇ ਘੜੰਮ ਚੌਧਰੀ ਬਣੇ ਨੇ ਉਹ ਸਾਡੀ ਸਪੋਰਟ ਵਿੱਚ ਖੜ੍ਹਨ, ਜਥੇਦਾਰ ਖੜ੍ਹੇ, ਜਥੇਦਾਰ ਦਾ ਕੋਈ ਬਿਆਨ ਆਵੇ ਕਿ ਇਹ ਧੱਕਾ ਹੋਇਆ ਸਾਡੇ ਨਾਲ, ਸਾਨੂੰ ਕਿਰਪਾਨ ਪਾ ਕੇ ਜਹਾਜ਼ ਵਿੱਚ ਚੜ੍ਹਨ ਨਹੀਂ ਦਿੱਤਾ। ਫਿਰ ਕਹਿੰਦੇ ਸਾਡੀਆਂ ਟਿਕਟਾਂ ਰੱਦ ਹੋ ਗਈਆਂ। ਟਿਕਟਾਂ ਰੱਦ ਹੋ ਗਈਆਂ, ਤੁਸੀਂ ਕੀ ਆਪਣੇ ਘਰੋਂ ਲਾਉਣੀਆਂ ਨੇ? ਤੁਸੀਂ ਸਰਕਾਰਾਂ ਦੇ ਦਲਾਲ ਹੋ, ਕਰੋੜਾਂ ਰੁਪਈਆ ਤੁਹਾਡੀਆਂ ਬੈਂਕਾਂ ਵਿੱਚ ਪਿਆ, ਕਰੋੜਾਂ ਰੁਪਈਆ ਤੁਸੀਂ ਕਿਸਾਨੀ ਦੇ ਨਾਂ 'ਤੇ ਇਕੱਠਾ ਕੀਤਾ ਹੋਇਆ। ਜੇ 20-30 ਹਜ਼ਾਰ ਦਾ ਨੁਕਸਾਨ ਹੋ ਗਿਆ, ਕੀ ਜਾਨ ਨਿਕਲਦੀ ਹੈ? ਦੁਬਾਰਾ ਲੈ ਲਓ ਟਿਕਟਾਂ। ਪਹਿਲੀ ਗੱਲ ਤਾਂ ਤੁਸੀਂ ਇਹ ਦੱਸੋ ਵੀ ਵੱਡੇ ਵੱਡੇ ਪ੍ਰਚਾਰਕ ਕੌਮ ਦੇ ਜਦੋਂ ਉਹ ਪਲੇਨ ਵਿੱਚ ਚੜ੍ਹਦੇ ਨੇ, ਉਹਨੂੰ ਸਭ ਨੂੰ ਪਤਾ ਵੀ ਲੈਗਜ ਵਿੱਚ ਇਹ ਸ੍ਰੀ ਸਾਹਿਬ ਪਾਉਣੀ ਪੈਂਦੀ ਹੈ, ਅਸੀਂ ਪਾ ਕੇ ਨਹੀਂ ਚੜ੍ਹ ਸਕਦੇ। ਤੇ ਤੁਸੀਂ ਜਾਣਬੁੱਝ ਕੇ ਵੀਡੀਓ ਵਾਇਰਲ ਕੀਤੀ ਹੈ।
ਵੀ ਕੌਮ ਦੇ ਜਿਹੜੇ ਫੁਕਰੇ ਲੋਕ ਨੇ ਸਾਡੇ ਹੱਕ ਵਿੱਚ ਆਉਣ। ਤੁਸੀਂ ਅੱਗ ਲਾਉਣਾ ਚਾਹੁੰਦੇ ਹੋ। ਉਹ ਦੂਜੇ ਪਾਸੇ ਕੰਗਣਾ ਦਾ ਮਸਲਾ ਚੱਲੀ ਜਾਂਦਾ, ਇੱਥੇ ਭੜਕੀ ਜਾਂਦੇ ਲੋਕ, ਦੂਜਾ ਤੁਸੀਂ ਭੜਕਾ ਦਿਓ। ਫਿਰ ਕਹਿੰਦੇ ਜੀ ਇਹ ਗੁਲਾਮੀ ਦੀ ਨਿਸ਼ਾਨੀ ਹੈ। ਗੁਲਾਮੀ ਦੀ ਨਿਸ਼ਾਨੀ ਤੁਹਾਨੂੰ ਇਹ ਕਹਤਾ ਵੀ ਤੁਸੀਂ ਮੁੜ ਕੇ ਸ੍ਰੀ ਸਾਹਿਬ ਪਾਉਣਾ ਨਹੀਂ, ਤੁਹਾਡਾ ਅੰਮ੍ਰਿਤ ਟੁੱਟ ਜਾਂਦਾ। ਜਾਂ ਤੁਸੀਂ ਇੰਨੇ ਕਿੰਨੇ ਕੁ ਭਲੇ ਮਾਨਸ ਹੋ ਵੀ ਤੁਹਾਡਾ ਕਿਰਪਾਨ ਲਾਹੁਣ ਦੇ ਨਾਲ ਅੰਮ੍ਰਿਤ ਟੁੱਟ ਜਾਊਗਾ? ਮਾਨਸ ਖਾਣੇ ਕਰੇ ਨਿਵਾਜ, ਆਸਾ ਦੀ ਵਾਰ ਵਿੱਚ ਗੁਰੂ ਪਾਤਸ਼ਾਹ ਕਹਿੰਦੇ ਤੁਸੀਂ ਕਰੋੜਾਂ ਰੁਪਈਆ ਖਾਧਾ, ਲੋਕਾਂ ਤੋਂ ਤੁਸੀਂ ਫਿਰੌਤੀਆਂ ਤੱਕ ਲਈਆਂ। ਆ ਡੱਲੇਵਾਲ ਨੇ ਲੁਧਿਆਣੇ ਜਿਹੜੀ ਫੈਕਟਰੀ ਬੰਦ ਕਰਾਉਣ ਲੱਗੇ ਸੀ, ਕਰੋੜ ਰੁਪਈਆ ਲਿਆ ਉਹਦੇ ਮਾਲਕ ਤੋਂ। ਇਹ ਸਾਰੇ ਹੀ ਲੈਂਦੇ ਆ। ਤੁਸੀਂ ਇੰਨੇ ਭਲੇ ਮਾਨਸ ਤਾਂ ਹੈ ਨਹੀਂ ਵੀ ਤੁਸੀਂ ਸਿਧਾਂਤਾਂ ਤੋਂ ਦੂਰ ਹੋ ਜਾਓਗੇ। ਜੇ ਸ੍ਰੀ ਸਾਹਿਬ ਤੁਸੀਂ ਪਾਏ ਵੀ ਹੈ, ਇਹ ਤਾਂ ਤੁਸੀਂ ਜਿਹੜੇ ਸਿੱਖ ਕੌਮ ਦੇ ਲੋਕ ਨੇ ਉਹਨਾਂ ਦੀ ਵਾਹ ਵਾਹ ਲੈਣ ਵਾਸਤੇ ਪਾਏ ਆ, ਹੋਰ ਤਾਂ ਕੋਈ ਤੁਹਾਡੇ ਵਿੱਚ ਹੈ ਨਹੀਂ ਹੈ ਜੀ ਕਰਤੂਤ। ਕਹਿੰਦੇ ਗੁਲਾਮੀ ਦੀ ਇਹ ਨਿਸ਼ਾਨੀ ਹੈ ਜੀ। ਕੀ ਗੁਲਾਮੀ ਹੈ? ਤੁਹਾਨੂੰ ਇਹ ਥੋੜ੍ਹੀ ਕਿਹਾ ਸੀ ਵੀ ਤੁਸੀਂ ਪੱਕੇ ਤੌਰ ਤੇ ਲਾਹ ਦਿਓ ਕਿਰਪਾਨਾਂ, ਇਹੀ ਕਿਹਾ ਸੀ ਵੀ ਜਹਾਜ਼ ਵਿੱਚ ਪਾ ਕੇ ਨਹੀਂ ਚੜ੍ਹ ਸਕਦੇ। ਦੱਸੋ ਹੁਣ ਤੁਸੀਂ ਇਹਦੇ ਵਿੱਚ ਕਸੂਰ ਕਿਹਦਾ? ਜਿਹੜੇ ਉੱਥੇ ਸਿਕਿਉਰਿਟੀ ਤੇ ਖੜ੍ਹੇ ਨੇ ਉਹਦੇ ਵਿੱਚ ਸਾਡੇ ਮੁਲਾਜ਼ਮ ਪੰਜਾਬ ਦੇ ਕਿਹੜਾ ਬੰਦੇ ਹੈ ਨਹੀਂ, ਜਾਂ ਉੱਥੇ ਜਿਹੜੇ ਖੜ੍ਹੇ ਨੇ ਉਹ ਕਿਹੜਾ ਸਿੱਖ ਹੈ ਨਹੀਂ? ਮਤਲਬ ਤੁਹਾਡੇ ਲਈ ਇਸ਼ੂ ਬਣਾਉਣਾ ਜ਼ਰੂਰੀ ਸੀ ਵੀ ਸਿੱਖ ਕੌਮ ਦੇ ਜਿਹੜੇ ਲੋਕ ਨੇ ਸਾਡੇ ਪਿੱਛੇ ਲੱਗ ਕੇ ਭੜਕਣ, ਬਿਆਨਬਾਜ਼ੀ ਕਰਨ, ਸਾਡੀ ਮਸ਼ਹੂਰੀ ਹੋਰ ਕਰਨ, ਆਹੀ ਹੈ, ਹੋਰ ਕੁਛ ਨਹੀਂ। ਬੰਦੇ ਦੇ ਪੁੱਤ ਬਣ ਕੇ ਨਾ ਜੇ ਪਲੇਨ 'ਚ ਗਾਹਾਂ ਨੂੰ ਚੜ੍ਹਨਾ ਹੁੰਦਾ, ਸ੍ਰੀ ਸਾਹਿਬ ਪਹਿਲਾਂ ਹੀ ਲੈਗਜ ਵਿੱਚ ਪਾ ਲਿਆ ਕਰੋ ਤੇ ਐਵੇਂ ਨਾ ਜਬਲੀਆਂ ਮਾਰਿਆ ਕਰੋ। ਤੁਸੀਂ ਕਿੱਡੇ ਕੁ ਵਿਦਵਾਨ ਹੋ, ਇੱਥੇ ਵੱਡੇ ਵੱਡੇ ਕਥਾਵਾਚਕ ਜਿਹੜੇ ਆ ਉਹ ਬੈਗਾਂ 'ਚ ਪਾ ਕੇ ਸ੍ਰੀ ਸਾਹਿਬ ਲੈ ਕੇ ਜਾਂਦੇ ਆ। ਮੈਂ ਖੁਦ ਜਦੋਂ ਜਿੰਨੇ ਵਾਰੀ ਪਲੇਨ 'ਚ ਬੈਠਾ, ਮੈਂ ਲੈਗਜ ਵਿੱਚ ਪਹਿਲਾਂ ਹੀ ਪਾ ਲੈਂਦਾ ਹੁੰਦਾ ਘਰੋਂ। ਇਹ ਕੀ ਹੈ? ਇਹ ਅੰਮ੍ਰਿਤ ਟੁੱਟ ਜਾਂਦਾ। ਤੁਹਾਡਾ ਅੰਮ੍ਰਿਤ ਹੈ ਕਿੱਥੇ? ਬਲਾਤਕਾਰ ਤੁਸੀਂ ਕਿਸਾਨੀ ਅੰਦੋਲਨ ਦੇ ਵਿੱਚ ਕਰਵਾਏ ਹੈ, ਸ਼ਰਾਬਾਂ ਦੀਆਂ ਫੈਕਟਰੀਆਂ ਦੀਆਂ ਫੈਕਟਰੀਆਂ ਉੱਥੇ ਤੁਸੀਂ ਪੀਤੀਆਂ ਨੇ, ਕਰੋੜਾਂ ਰੁਪਈਆ ਤੁਸੀਂ ਸਰਕਾਰਾਂ ਤੋਂ ਲਿਆ, ਕਰੋੜਾਂ ਰੁਪਈਆ ਤੁਸੀਂ ਪੰਜਾਬ ਦੇ ਕਿਸਾਨਾਂ ਤੋਂ ਇਕੱਠਾ ਕਰਕੇ ਖਾ ਗਏ ਹੋ। ਹਾਲੇ ਤੁਸੀਂ ਕਰਦੇ ਹੋ ਅੰਮ੍ਰਿਤ ਦੀ ਗੱਲ, ਸਾਡੀ ਕਿਰਪਾਨ ਲਹਾਤੀ ਜੀ, ਤੁਸੀਂ ਗੁਲਾਮੀ ਦੀ ਗੱਲ ਕਰਦੇ ਹੋ। ਏਅਰਪੋਰਟ 'ਤੇ ਖੜ੍ਹ ਕੇ ਤੁਸੀਂ ਵੀਡੀਓ ਪਾਓ, ਜੇ ਪੁਲਿਸ ਚਾਹੁੰਦੀ ਫੜ ਕੇ ਅਰੈਸਟ ਕਰ ਸਕਦੇ, ਤੁਹਾਡੇ ਚਾਰ ਮਰਜ਼ੀ ਛਿੱਤਰ ਫੜ ਕੇ। ਇਹ ਗੁਲਾਮੀ ਹੈ ਜਾਂ ਤੁਸੀਂ ਪੰਜਾਬ ਦਾ, ਭਾਰਤ ਦਾ ਮਾਹੌਲ ਖਰਾਬ ਕਰਨਾ ਚਾਹੁੰਦੇ ਹੋ? ਇਹ ਡੱਲੇਵਾਲ ਤੇ ਬਲਦੇਵ ਸਿੰਘ ਸਿਰਸਾ, ਇੱਕ ਹੋਰ ਇਹਨਾਂ ਨਾਲ, ਇਹ ਤਿੰਨ ਚੌਧਰੀ ਖੜ੍ਹੇ ਆ ਉੱਥੇ ਵੀਡੀਓ ਪਾਉਣ ਲੱਗੇ। ਆਹ ਦੇਖੋ ਜੀ ਕਿੱਦਾਂ ਹੁੰਦੇ ਆ ਗੁਲਾਮ। ਆਹ ਗੁਲਾਮੀ ਦੀ ਨਿਸ਼ਾਨੀ ਹੈ ਜੀ, ਗੁਲਾਮੀ ਦਾ ਅਹਿਸਾਸ ਕਰਾ ਰਹੇ ਆ ਜੀ। ਸਾਨੂੰ ਪਲੇਨ ਦੇ ਵਿੱਚ ਕਿਰਪਾਨ ਪਾ ਕੇ ਨਹੀਂ ਚੜ੍ਹਨ ਦਿੱਤਾ, ਕੱਲ੍ਹ ਨੂੰ ਤੁਸੀਂ ਰਿਵਾਲਵਰ ਲੈ ਕੇ ਚੜ੍ਹੋਗੇ, ਪਿਸਟਲ ਲੈ ਕੇ ਚੜ੍ਹੋਗੇ। ਜਿਹੜੀ ਉੱਥੇ ਸਿਕਿਉਰਿਟੀ ਲਾਈ ਹੋਈ ਹੈ ਉਹ ਕਾਹਦੇ ਵਾਸਤੇ ਲਾਈ ਹੈ? ਤੁਹਾਡੀ ਕਰਤੂਤ ਦਾ ਕੀ ਪਤਾ ਹੈ, ਤੁਸੀਂ ਜਾ ਕੇ ਉੱਥੇ ਰੌਲਾ ਪਾ ਦਿਓ।
ਇਹ ਬੇਨਤੀ ਪੰਜਾਬ ਦੇ ਲੋਕਾਂ ਨੂੰ ਹੈ, ਇਹਨਾਂ ਦੀਆਂ ਫੁਕਰੀਆਂ ਵਿੱਚ ਨਾ ਆਇਆ ਕਰੋ। ਇਹ ਨੌਜਵਾਨੀ ਨੂੰ ਭੜਕਾ ਰਹੇ ਨੇ, ਇੱਥੇ ਅੱਗ ਲਾਉਣ ਦਾ ਕੰਮ ਕਰਦੇ ਆ। ਬਸ ਹੈਗੇ ਇਹ ਬਾਂਦਰ ਹੀ ਹੈ, ਕੋਸ਼ਿਸ਼ ਕਰਦੇ ਆ ਅੱਗ ਲਾਉਣ ਦੀ, ਪਰ ਇਹਨਾਂ ਨੂੰ ਅੱਗ ਲਾਉਣੀ ਨਹੀਂ ਆਉਂਦੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।